ਮਜ਼ਦੂਰ ਦਿਵਸ ਆ ਫਸਟ ਮਈ। ਅੱਜ ਇਹ ਦਿਹਾੜਾ ਸਾਰੇ ਦੁਨੀਆ ਦੇ ਵਿੱਚ ਮਜ਼ਦੂਰ ਇਕੱਠੇ ਹੋ ਕੇ ਮਨਾਉਂਦੇ ਆ ਤੇ ਆਪਾਂ ਜਿਹੜਾ ਇਹ ਜੰਡਿਆਲੇ ਸ਼ਹਿਰ ਦੇ ਵਿੱਚ ਮਾਰਚ ਕੱਢਣਾ, ਮਾਰਚ ਕੱਢ ਕੇ ਜਿਹੜਾ ਉਹ ਊਧਮ ਸਿੰਘ ਚੌਂਕ ਦੇ ਵਿੱਚ ਕਨਵੈਨਸ਼ਨ, ਉਹਦੇ ਲਈ ਆਪਾਂ ਮਾਰਚ ਜਿਹੜਾ ਇੱਥੋਂ ਸ਼ੁਰੂ ਕਰਨਾ ਪੰਜਾਂ ਮਿੰਟਾਂ ਬਾਅਦ। ਸਾਰੀਆਂ ਵੀਰਾਂ ਤੇ ਬੀਬੀ ਨੂੰ ਅਪੀਲ ਆ ਵੀ ਆਪਾਂ ਦੋ ਦੋ ਦੀਆਂ ਲਾਈਨਾਂ ਦੇ ਵਿੱਚ ਜਿਹੜਾ ਉਹ ਚੱਲਣਾ, ਬੜੇ ਸੁਲਝੇ ਸਿੱਖਿਅਤ ਢੰਗ ਨਾਲ ਆਪਾਂ ਮਾਰਚ ਦੇ ਵਿੱਚ ਸ਼ਾਮਲ ਹੋਵਾਂਗੇ। ਤੇ ਮਾਰਚ ਕੱਢਦੇ ਆ ਕਿਸੇ ਵੀ ਵੀਰ ਨੇ ਜਾਂ ਭੈਣ ਨੇ ਆਪਣੀਆਂ ਮੀਟਿੰਗਾਂ ਨਹੀਂ ਕਰਨੀਆਂ, ਉਸ ਵਿੱਚ ਗੱਲਬਾਤ ਨਹੀਂ ਕਰਨੀ, ਸਿਰਫ ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਨਾਲ ਬੁਲੰਦ ਆਵਾਜ਼ ਦੇ ਵਿੱਚ ਜਿਹੜਾ ਉਹ ਦੇਣਾ ਵਾ। ਆਪਾਂ ਜਾ ਕੇ ਊਧਮ ਸਿੰਘ ਚੌਂਕ ਦੇ ਵਿੱਚ ਉੱਥੇ ਗੱਲਬਾਤ ਕਰਾਂਗੇ ਸਾਰੀ। ਆਪਣੀ ਪਾਰਟੀ ਲਿਬਰੇਸ਼ਨ ਦੇ ਤੇ ਮਜ਼ਦੂਰ ਮੁਕਤੀ ਮੋਰਚੇ ਦੇ ਵੱਡੇ ਆਗੂ ਆਏ ਆ, ਵੱਡੇ ਆਗੂ ਆਏ ਆ। ਆਪਾਂ ਮਤਲਬ ਉੱਥੇ ਉਹਨਾਂ ਦੀ ਗੱਲਬਾਤ ਆਪਾਂ ਜਾ ਕੇ ਸੁਣਨੀ ਆ। ਇਹਦਾ ਇਤਿਹਾਸ ਕੀ ਆ ਮਜ਼ਦੂਰ ਅਹ, ਦਿਵਸ ਦਾ, ਇਹ ਵੀ ਉੱਥੇ ਜਾ ਕੇ ਆਪਾਂ ਗੱਲਬਾਤ ਕਰਨੀ ਆ। ਹੁਣ ਮੈਂ ਤੁਹਾਨੂੰ ਅਪੀਲ ਕਰਨੀ ਆ, ਜ਼ਬਰਦਸਤ ਦੋ ਚਾਰ ਨਾਅਰੇ ਲਾਓ। ਨਹੀਂ ਮੈਂ ਇੱਕ ਦੋ ਮਿੰਟ ਹੋਰ, ਆਟੋ ਵਾਲੇ ਭਾਈ ਦੋ ਮਿੰਟ ਹੋਰ, ਸਿਰਫ ਦੋ ਮਿੰਟ। ਇਹ ਮਜ਼ਦੂਰਾਂ ਦਾ ਦਿਵਸ ਆ। ਭਗਵੰਤ ਮਾਨ ਲੋਕਾਂ ਦੀ ਗੱਲ ਨਹੀਂ ਸੁਣ ਰਿਹਾ ਸੀ, ਵਿਰੋਧ ਵਿਰੋਧ ਪ੍ਰਦਰਸ਼ਨ ਕਰਨਾ ਪੰਜ ਮਿੰਟ। ਜ਼ਬਰਦਸਤ ਨਾਅਰਿਆਂ ਨਾਲ ਭਗਵੰਤ ਮਾਨ ਦਾ ਇੱਥੇ ਆਪਾਂ ਜਿਹੜਾ ਪੂਰਾ ਜਲੂਸ ਕਰਨਾ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਮੰਗਾਂ ਮਸਲਿਆਂ ਨੂੰ ਧਿਆਨ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮਜ਼ਦੂਰ ਮਸਲਿਆਂ ਤੋਂ ਬੇਸਲਾਪਨ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝਾੜੂ ਵਾਲਿਆਂ ਦੀ ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੀਪੀਆਈਐਮਐਲ ਲਿਬਰੇਸ਼ਨ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੁਣ ਮੈਂ ਅਪੀਲ ਕਰਦਾ ਵੀ ਆਪਣੇ ਪੰਜ ਮਿੰਟ ਹੋ ਗਏ ਆ, ਆਪਾਂ ਦੋ ਦੋ ਦੀਆਂ ਲਾਈਨਾਂ ਦੇ ਵਿੱਚ ਬੜੇ ਅਹ, ਧੀਰਜ ਨਾਲ ਆਪਾਂ ਮਾਰਚ ਦੇ ਵਿੱਚ ਸ਼ਾਮਲ ਹੋਣਾ। ਮੈਂ ਦੋ ਸਾਥੀ ਜਿਨ੍ਹਾਂ ਨੇ ਬੈਨਰ ਫੜਿਆ ਉਹਨਾਂ ਨੂੰ ਅਪੀਲ ਕਰੂੰਗਾ ਵੀ ਉਹ ਅੱਗੇ ਜਾਣ ਤੇ ਆਪਣੇ ਆਪ ਹੀ ਇੱਕ ਸਾਥੀ ਉਸ ਬੰਨੇ, ਇੱਕ ਸਾਥੀ ਇਸ ਬੰਨੇ, ਆਪਣੇ ਆਪ ਹੀ ਲਾਈਨਾਂ ਦੇ ਵਿੱਚ ਜਿਹੜਾ ਉਹ ਇਹ ਕਾਫਲਾ ਆਪਾਂ ਲੰਬਾ ਕਰਨਾ। ਵੱਧ ਤੋਂ ਵੱਧ ਤੁਹਾਡੇ ਆਪਸ ਵਿੱਚ ਵੀ ਦੋ ਜਣਿਆਂ ਦੇ ਦਰਮਿਆਨ ਜਿਹੜੀ ਆ ਦੋ ਫੁੱਟ ਦੀ ਦੂਰੀ ਹੋਣੀ ਚਾਹੀਦੀ ਆ। ਮੇਰੀਆਂ ਗੱਲਾਂ ਧਿਆਨ ਨਾਲ ਸੁਣੋ, ਤੁਹਾਡੀ ਆਪਸ ਵਿੱਚ ਇੱਕ ਦੂਜੇ ਨਾਲੋਂ ਦੋ ਫੁੱਟ ਦੀ ਦੂਰੀ ਹੋਣੀ ਚਾਹੀਦੀ ਆ ਤੇ ਅਹ, ਲਾਈਨਾਂ ਤੋਂ ਬਗੈਰ ਕੋਈ ਸਾਥੀ ਨਾ ਹੋਵੇ। ਸਭ ਬੀਬੀਆਂ ਭੈਣਾਂ ਨੂੰ ਅਪੀਲ ਆ, ਇਹ ਦੋ ਦੋ ਲਾਈਨਾਂ ਦੇ ਵਿੱਚ ਜਿਹੜੇ ਵਿਚਰਨਗੇ, ਜਿਹੜੇ ਬੈਨਰ ਵਾਲੇ ਸਾਥੀ ਆ ਉਹ ਵੀ ਲਾਈਨਾਂ ਦੇ ਵਿੱਚ ਹੀ ਜਾਣਗੇ। ਬੈਨਰ ਆਪਣੇ ਆਪਣੇ ਲਾਈਨਾਂ ਦੇ ਵਿੱਚ ਫੜ ਕੇ ਅੱਗੇ ਵਧੋਗੇ। ਅਹ ਹੁਣ ਬੀਬੀਆਂ ਨੂੰ ਅਪੀਲ ਆ ਤੇ ਉਹ ਪਿੱਛੇ ਲਾਈਨ ਬਣਾਓ, ਲਾਈਨ ਲਾਈਨ ਬਣਾਓ ਬਈ। ਮੰਗਲ ਸਿੰਘ ਧਰਮਕੋਟ ਨੂੰ ਅਪੀਲ ਆ ਤੇ ਉਹ ਪਿੱਛੇ ਸਪੀਕਰ ਤੇ ਆ ਜੇ। ਮੰਗਲ ਸਿੰਘ ਧਰਮਕੋਟ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬਸ ਆਪਸ ਵਿੱਚ ਦੋ ਦੋ ਫੁੱਟ ਦਾ ਫਰਕ ਰੱਖਣਾ। ਮੈਂ ਮੇਨਟੇਨੈਂਸ ਕਰਾਇਓ ਵੀ ਥੋੜਾ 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 ਜਿਹਾ ਇਹ ਇੰਨਾ ਫਰਕ ਰੱਖੋ, ਇਹ ਇੰਨਾ ਫਰਕ ਰੱਖੋ, ਠੀਕ ਹੈ? ਹਾਂਜੀ, ਬਸ ਇੰਨਾ ਫਰਕ। ਸਲੋ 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 ਮੋਸ਼ਨ ਚ ਚਲੋ, ਥੋੜਾ ਥੋੜਾ ਅੱਗੇ ਤੁਰੋ। ਇਹ ਇਹਨੂੰ ਖਿੱਚ ਕੇ ਰੱਖਣਾ ਹੈ।
ਤੇਰਾ ਬੋਲਦੇ ਹੋਰ ਕਿਹਨੂੰ ਕਰ ਦੋ ਤੇ ਮੈਡਮ ਕੋਲ।
ਕੋਈ ਗੱਲ ਨਾ। ਮੰਗਲ ਆ ਲਓ ਨਾਰੇ ਤੁਸੀਂ ਹੈ, ਨਾਰੇ ਲਾਓ ਤੇ ਬੇਕਾਰ ਬੰਦਾ ਚਾਹੀਦਾ। ਲਾਈਨ ਤੇ, ਲਾਈਨ ਤੋਂ ਭਾਈ, ਲਾਈਨ ਤੇ, ਲਾਈਨ ਤੋਂ।